ਨਾਲ ਵੀ ਕੱਟੀ ਤੇ ਦੁੱਧ ਵੀ ਵੀਹ ਕਿਲੋ ਅੱਜ ਇਹਦੇ ਬੂਰੀ ਕੋਲੇ ਆ ਗਿਆ ਤਿਆਰ।
ਅੱਜ ਪੰਜਵੇਂ ਤੋਂ ਛੇਵਾਂ ਦਿਨ ਹੈ ਜੀ।
ਕਿੰਨੀ ਬੋਲੀ ਆ?
ਚੌਦਾਂ ਪੰਦਰਾਂ ਚੌਦਾਂ ਤੇਰਾਂ ਚੌਦਾਂ ਤੋਂ ਉੱਪਰ ਉੱਪਰ ਸਟਾਰਟ ਹੋਈ ਹੈ ਜੀ।
ਹਾਂ, ਦੰਦੋਂ ਚੌਗੀ ਨਾਲ ਕੱਟੀ।
ਕੱਟੀ ਸਤਾਰਾਂ ਕਿਲੋ ਦੁੱਧ ਝੋਟੀ ਚਵਾ ਜੂਗੀ, ਪੰਦਰਾਂ ਸੋਲਾਂ ਦੀ ਗਾਰੰਟੀ ਦੇ ਦੀ ਦੇ ਦਾਂਗੇ।
ਸਤਾਰਾਂ ਕਿਲੋ ਬਾਈ ਕਹਿੰਦਾ ਚਵਾ ਦੂ, ਸੋਲਾਂ ਦੀ ਰਹੂਗੀ ਗਾਰੰਟੀ। ਤੇਰਾਂ ਤੋਂ ਚੌਦਾਂ ਕਿਲੋ ਬੋਲਾ ਆ ਗਿਆ ਹਾਜ਼ਰ ਤੇ ਨਾਲ ਇਹਦੇ ਆ ਗਈ ਮੰਨ ਲਓ ਕੱਟੀ। ਬਾਈ ਕਹਿੰਦਾ ਬਾਹਲੀ ਠੰਡੀ ਆ, ਇਦਾਂ ਹੀ ਬਹਿ ਜਾ। ਉਹ ਉਹ ਸੀਨ ਨਹੀਂ ਹੋਊਗਾ। ਲੈ ਆ ਗਰਮੀ ਗੁਰਮੀ ਵਾਲਾ ਸੀਨ ਨਹੀਂ, ਲੈ ਇੱਥੋਂ ਕਰ ਸਕਦੇ ਹੋ ਚੈੱਕ।
ਇੰਨੀ ਚਵਾਈ ਪੋਲੀ ਆ, ਚਵਾਈ ਨਹੀਂ ਇੰਨੀ ਪੋਲੀ ਦੇਖੀ ਹੁੰਦਾ, ਆਪਣੇ ਆਪ ਹੀ ਨਿਕਲਦੀ ਲਓ।
ਠੀਕ ਹੈ ਗੱਲ। ਆ ਬੱਚਾ ਲਾਉਣ ਦੀ ਲੋੜ ਨਹੀਂ। ਲੈ ਸੱਜਣੋ, ਸਰਦਾਰ ਚਰਨ ਸਿੰਘ ਡੈਰੀ ਫਾਰਮ ਤੋਂ ਨਾ ਮੰਨ ਲਓ ਤੁਹਾਨੂੰ ਸੱਤ ਲੱਗਿਆ ਤੋਹਫੇ ਦਿਖਾਉਣਾ। ਸੂਆ ਮਿਲੂ ਪਹਿਲਾ ਤੇ ਦੂਜਾ ਤੇ ਦੁੱਧ ਜ਼ਿਆਦਾਤਰ ਇਹ ਮੰਨ ਲਓ ਮੰਨ ਲਓ ਤਿਆਰੀ ਵਾਲਾ ਮਿਲੂ। ਇੱਕ ਨਾ ਬਾਈ ਕੋਲ ਬੂਰੀ ਝੋਟੀ ਦਿਖਾਵਾਂਗੇ ਵੀਹ ਕਿਲੋ ਤਿਆਰ ਦੁੱਧ ਵਾਲੀ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਤੇ ਬਾਕੀ ਸਾਰੀ ਡਿਟੇਲ ਬਾਈ ਮਨੀ ਨੂੰ ਪੁੱਛ ਲਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾ ਮਨੀ ਫਿਰ, ਹੋਰ ਕਿਵੇਂ ਆ?
ਵਧੀਆ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ, ਚੱਲਦਾ ਮਾਰੋ ਮਾਰ ਕੰਮ।
ਵਾਹਿਗੁਰੂ ਦੀਆਂ ਮਿਹਰਾਂ ਜੀ, ਵਾਹਿਗੁਰੂ ਦੀਆਂ।
ਕਿੰਨੀਆਂ ਝੋਟੀਆਂ ਦਿਖਾਵਾਂਗੇ ਅੱਜ?
ਆਹ ਸੱਤ ਹੈ ਜੀ।
ਅੱਜ ਸੱਤ, ਇੱਕ ਮੇਰਾ ਖਿਆਲ ਸੇਲ ਹੋ ਗਈ ਨਾ।
ਹਾਂਜੀ, ਤੁਸੀਂ ਲੇਟ ਹੋ ਗਏ ਜੀ, ਬਾਈ ਜੀ ਬੈਠੇ ਆ, ਇੱਕ ਝੋਟੀ ਉਹਨਾਂ ਨੇ ਲੈ ਲਈ ਆ।
ਠੀਕ ਹੈ ਗੱਲ। ਹਾਂ ਬਾਈ ਯਾਰ ਕੇ ਬੈਠੇ ਜ਼ਰੂਰ ਆ, ਪਰ ਬਾਈ ਕਹਿੰਦਾ ਵੀਡੀਓ 'ਚ ਨਹੀਂ ਆਉਂਦਾ ਨਾ।
ਵੀਡੀਓ 'ਚ ਨਹੀਂ ਆਉਣਾ ਕਦੇ।
ਹਾਂ ਵੀਡੀਓ 'ਚ ਨਹੀਂ ਬਾਈ ਕਹਿੰਦਾ ਆਉਣਾ। ਇੱਕ ਝੋਟੀ ਕਿਹੜੀ ਹੋ ਗਈ ਸੇਲ ਇਹਨਾਂ 'ਚੋਂ?
ਇਹ ਆਹ ਝੋਟੀ ਹੋ ਗਈ ਤੀਏ ਨੰਬਰ ਵਾਲੀ,
ਆਹ ਝੋਟੀ ਹੋ ਗਈ ਮੰਨ ਲਓ ਸੇਲ। ਇੱਕ ਬੂਰੀ ਦਿਖਾ ਦਾਂਗੇ ਤਿਆਰ ਦੁੱਧ ਵਾਲੀ।
ਬੂਰੀ ਟੌਪ ਦੀ, ਵੀਹ ਕਿਲੋ ਬਾਈ ਕਿਲੋ ਚਵਾ ਜੂਗੀ, ਵੀਹ ਕਿਲੋ ਤਿਆਰ ਹੈ ਜੀ।
ਕਿੰਨਾ ਦੁੱਧ ਹਾਜ਼ਰ? ਨਾਲ ਕੱਟੀ ਵੀ ਪੂਰੀ।
ਕੱਟੇ ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ
ਨੰਬਰ ਬੋਲ ਤੇਰਾ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ।
ਜਿਹੜਾ। ਇੱਕ ਹੋਰ ਬੇਨਤੀ ਹੈ ਜੀ, ਦੋ ਲੱਖ ਤੋਂ ਥੱਲੇ ਵਾਲੀਆਂ ਭਾਜੀ ਮੱਝਾਂ ਹੈ ਨਹੀਂ ਆਪਣੇ।
ਹਾਂਜੀ ਓਕੇ, ਦੋ ਲੱਖ ਤੋਂ ਸਟਾਰਟਿੰਗ ਹੈ।
ਬੇਨਤੀ ਹੈ ਜੀ, ਕਈ ਕਈ ਭਰਾ ਗੁੱਸਾ ਵੀ ਕਰਦੇ ਆ ਵੀ ਐਂ ਕਹਿੰਦਾ ਭਾਜੀ ਆਪਣੀ ਮਜਬੂਰੀ ਆ, ਨਹੀਂ ਮਿਲਦੀਆਂ।
ਹਾਂਜੀ ਠੀਕ ਹੈ ਗੱਲ,
ਮਿਲਣ ਨੂੰ ਤਾਂ ਚੱਲ ਮਿਲ ਜਾਂਦੀ ਅੱਸੀ ਪਚਾਸੀ, ਆਪਣੇ ਤੋਂ ਉਹ ਚੀਜ਼ ਹੁੰਦੀ ਨਹੀਂ, ਵਿਕਦੀਆਂ ਨਹੀਂ।
ਠੀਕ ਹੈ ਗੱਲ। ਆਪਣੇ ਕੋਲ ਜਿਹੜਾ ਲਾਟ ਆ ਦੋ ਲੱਖ ਤੋਂ ਸ਼ੁਰੂਆਤ ਹੁੰਦੀ ਆ, ਆ ਦੋ ਤੋਂ ਉੱਪਰ ਸ਼ੁਰੂਆਤ ਆ।
ਉੱਪਰ ਹੀ ਆ ਜੀ ਦੋ ਤੋਂ। ਹਾਂਜੀ ਜੀ,
ਠੀਕ ਆ ਗੱਲ। ਤੇ ਫਿਰ ਇਧਰੋਂ ਕਰ ਲਈਏ ਮਣੀ ਇੱਕ ਨੰਬਰ ਤੋਂ ਸ਼ੁਰੂਆਤ।
ਹਾਂਜੀ, ਬਾਹਲੀ ਟੌਪ ਦੀ ਝੋਟੀ ਆ ਜੀ।
ਆ ਜਾ ਚੋਬਰਾ ਲਿਆ ਬਾਹਰਲੇ ਬੰਨੇ। ਸੂਆ ਬਾਈ, ਸੂਆ ਦੂਜਾ।
ਦੂਜਾ ਜੀ
ਬੱਚਾ ਕੀ ਆ ਗਿਆ ਨਾਲ?
ਮਗਰ ਕੱਟੀ ਜੀ।
ਨਾਲ ਕੱਟੀ, ਸੂਆ ਦੂਜਾ ਤੇ ਆਰਡਰ ਇਹ ਮੰਨ ਲਓ ਮੰਨ ਲਓ ਨਾ ਤੁਹਾਨੂੰ ਫੋਰ ਬਾਈ ਫੋਰ ਵਾਲਾ ਸਿਸਟਮ ਹੀ ਲੱਗਿਆ ਚੈੱਕ ਕਰਾਉਣ। ਲੱਭੀ ਰਹੂਗਾ ਗੈਰ ਹਾਜ਼ਰ ਤੇ ਬੈਕ ਕੈਮਰਾ ਵੀਡੀਓ ਬਣਾਉਂਗਾ, ਤਸੱਲੀ ਕਰਾ ਦੂੰਗਾ ਤੁਹਾਡੀ ਪੂਰੀ ਫੁੱਲ। ਤੇ ਮਣੀ ਸੂਆ ਕਿੰਨੇ ਦਿਨ ਦਾ?
ਦੂਜਾ ਸੂਆ, ਇਹ ਸੂਆ ਹੈਗਾ ਸੱਤਾਂ ਕੁ ਦਿਨਾਂ ਦਾ,
ਸੱਤਾਂ ਦਿਨਾਂ ਦੀ ਸੂਈ ਤੇ ਦੁੱਧ ਹਾਜ਼ਰ ਕਿੰਨਾ?
ਚੌਦਾਂ ਪੰਦਰਾਂ ਤੋਂ ਸਟਾਰਟਿੰਗ ਹੋਈ ਆ ਜੀ।
ਚੌਦਾਂ ਪੰਦਰਾਂ ਤੋਂ ਸਟਾਰਟਿੰਗ, ਇੱਕ ਹਫ਼ਤੇ ਦਾ ਸੂਆ, ਨਾਲ ਆ ਗਈ ਕੱਟੀ ਤੇ ਧੋਰੇ ਕਹਿ ਸਕਦੇ ਆ ਗੱਗੂ ਗਿੱਲ ਵਾਲਾ ਕੰਮ ਹੀ ਆ ਨਾ।
ਬਲ ਬਲਵਾਨਾਂ ਵਾਲੀ
ਹਾਂ ਪਹਿਲਵਾਨਾਂ ਵਾਲਾ ਸਿਸਟਮ ਹੀ ਆ। ਤੇ ਬਾਕੀ ਆਰਡਰ ਕਰ ਸਕਦੇ ਹੋ ਚੈੱਕ।
ਬਾਡੀ ਸਟਰਕਚਰ ਦੇ ਬਾਈ।
ਤੇ ਢਾਂਚਾ ਬੜਾ ਅਸਲ ਰੱਖਦੀ ਆ ਝੋਟੀ ਹੈ ਨਾ, ਤੇ ਸੁਭਾਅ ਦੀ ਠੰਡੀ ਲੱਗਦੀ ਆ ਜਮਾਂ ਹੀ, ਜਮਾਂ ਹੀ ਠੰਡੀ।
ਹਾਂਜੀ, ਠੰਡ ਐਂ ਹੀ ਬਹਿ ਜਾ ਬਾਈ, ਇੱਦੇ ਬਹਿ ਜਾ ਥੱਲੇ
ਕਰਾ ਚੈੱਕ ਮਾੜਾ ਜਿਹਾ ਫਿਰ ਤਸੱਲੀ ਕਰਾ ਦੇ।
ਆ ਲੈ।
ਬਾਈ ਕਹਿੰਦਾ ਬਾਹਲੀ ਠੰਡੀ ਆ, ਇਦਾਂ ਹੀ ਬਹਿ ਜਾ। ਉਹ ਉਹ ਸੀਨ ਨਹੀਂ ਹੋਊਗਾ।
ਆ
ਲੈ ਆ ਗਰਮੀ ਗੁਰਮੀ ਵਾਲਾ ਸੀਨ ਨਹੀਂ ਲਾ, ਇੱਥੋਂ ਕਰ ਸਕਦੇ ਹੋ ਚੈੱਕ।
ਇੰਨੀ ਚਵਾਈ ਪੋਲੀ ਆ, ਚਵਾਈ ਨਹੀਂ ਇੰਨੀ ਪੋਲੀ ਦੇਖੀ ਹੁੰਦਾ, ਆਪਣੇ ਆਪ ਹੀ ਨਿਕਲਦੀ।
ਠੀਕ ਹੈ ਗੱਲ।
ਲਓ
ਆ ਬੱਚਾ ਲਾਉਣ ਦੀ ਲੋੜ ਨਹੀਂ, ਪਰ ਢਾਂਚਾ ਵੀ ਯਾਰ ਬੜਾ ਕਮਾਲ ਦਾ।
ਜੀ,
ਝੋਟੀ ਇਹ ਕਹਿ ਸਕਦਾ ਵੀ ਆਸਲ ਆ ਪੂਰੀ ਫੁੱਲ।
ਬੋਡੀ ਸਟਾਈਲ ਅਸਲ।
ਪੂਛ ਫੜੀ ਬਾਈ ਮਾੜੀ ਜੀ।
ਲਓ ਜੀ,
ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਸ਼ੁਰੂ ਚ ਹੀ ਦੱਸਦਾ ਨਾ, ਵੀਡੀਓ ਲੰਬੀ ਜ਼ਰੂਰ ਹੋ ਜਾਂਦੀ ਆ, ਪਰ ਸਾਰੀ ਵੀਡੀਓ ਦੇਖ ਲਿਆ ਕਰੋ।
ਆ ਬੱਚਾ ਦਿਖਾ ਦੀ, ਜਮਾਂ ਤਾਜ਼ਾ ਬੱਚਾ ਬਾਈ।
ਠੀਕ ਆ ਗੱਲ।
ਹਾਂਜੀ,
ਨਾਲ ਆ ਗਈ ਇਹਦੇ ਕੱਟੀ। ਤੇ ਕਿੰਨਾ ਕੁ ਦੁੱਧ ਚਵਾ ਦੂਗੀ?
ਦੁੱਧ ਸਤਾਰਾਂ ਅਠਾਰਾਂ ਕਿਲੋ ਚ ਬਾਜੂ, ਸੋਲਾਂ ਦੀ ਗਾਰੰਟੀ ਦੇ ਦਾਂਗੇ।
ਠੀਕ ਆ ਗੱਲ।
ਹਾਂਜੀ
ਤੇ ਆਈ ਦੀ ਕੀ ਗੱਲਬਾਤ ਆ ਦੋ ਨੰਬਰ ਵਾਲੀ ਦੀ?
ਬਾਈ, ਤਾਜ਼ੀ ਸੂਈ ਆ, ਨਾੜੂ ਨਾਲ ਹੈ, ਚੌਥਾ ਦਿਨ ਹੈ ਜੀ।
ਓਕੇ, ਇਹ ਨਾੜੂਆ ਆ ਗਿਆ ਨਾਲ ਚੋਬਰਾ, ਨਾਲ ਇਹਦੇ ਵੀ ਕੱਟੀ ਵਾਲਾ ਸਾਈਡ ਨੂੰ ਹੋ ਜਾ, ਇੱਥੋਂ ਨਾੜੂਆ ਕਰ ਸਕਦੇ ਹੋ ਚੈੱਕ।
ਕੱਟੀਆਂ ਹੀ ਚੱਲੂਗੀਆਂ।
ਇਹ ਮੰਨ ਲਓ ਵੀ ਜ਼ਿਆਦਾਤਰ ਕੱਟੀਆਂ ਨੇ, ਇੱਕ ਅੱਧਾ ਹੀ ਕੱਟਾ ਹੋਊਗਾ ਨਾ।
ਹਾਂਜੀ ਹਾਂਜੀ, ਜਾਤ ਕੁਆਲਿਟੀ ਇਹ 'ਚ ਵੀ ਬਹੁਤ ਹੈ ਜੀ।
ਘੁਮਾ ਲਾ ਇੱਥੋਂ, ਘੁਮਾ ਲਾ। ਸੂਆ ਕਿਹੜਾ ਦੱਸਿਆ ਇਹਦਾ?
ਦੂਜਾ ਜੀ,
ਸੂਆ ਦੂਜਾ। ਜਿੱਡੀ ਆਪ ਓਡੀ ਹਵਾਨਾ ਨਾ, ਜਿੱਡੀ ਆਪ ਓਡੀ ਹਵਾਨਾ।
ਮੈਂ ਕਿਹਾ ਫੋਰ ਬਾਈ ਫੋਰ ਭਲਵਾਨਾਂ ਵਾਂਗੂ ਪੂਰਾ।
ਫੋਰ ਬਾਈ ਫੋਰ ਕਹਿਣ ਵਾਲਾ ਕੰਮ ਨਹੀਂ, ਫੋਰ ਬਾਈ ਫੋਰ ਹੈਗੀਆਂ ਨੇ ਨਾ।
ਹਾਂਜੀ,
ਕਿੰਨੇ ਦਿਨ ਦਾ ਸੂਆ ਦੱਸਿਆ ਇਹਦਾ?
ਸੂਆ ਚੌਥਾ ਦਿਨ ਹੈ ਜੀ।
ਚੌਥਾ ਦਿਨ ਸੂਈ ਨੂੰ। ਕਿੰਨੀ ਬੋਲੀ ਹਾਜ਼ਰ?
ਚੌਦਾਂ ਤੋਂ ਸਟਾਰਟਿੰਗ ਹੋਈ ਹੈ ਜੀ, ਤੇਰਾਂ ਚੌਦਾਂ ਤੋਂ ਸਟਾਰਟ ਹੋਈ ਹੈ ਜੀ।
ਚੌਦਾਂ ਕਿਲੋ ਤੋਂ। ਠੀਕ ਆ ਗੱਲ, ਤੇਰਾਂ ਚੌਦਾਂ ਕਿਲੋ ਤੋਂ ਬਾਈ ਕਹਿੰਦਾ ਸਟਾਰਟਿੰਗ ਹੈ। ਤੇ ਆਰਡਰ ਬੜਾ ਕਮਾਲ ਦਾ ਰੱਖਦੇ ਆ। ਮਨੀ ਚਬਾਈ ਦੀ ਕਿਵੇਂ ਆ?
ਇੱਕ ਨੰਬਰ ਬਾਈ ਜੀ, ਸੌ ਨੰਬਰ ਹੀ।
ਸੌ ਨੰਬਰ ਹੀ। ਨਾਲ ਇਹਦੇ ਵੀ ਕੱਟੀ ਆ ਨਾ।
ਹਾਂਜੀ,
ਕਿੰਨਾ ਦੁੱਧ ਚਵਾ ਦੂਗੀ?
ਕੱਟੀ ਸਤਾਰਾਂ ਕਿਲੋ ਦੁੱਧ ਝੋਟੀ ਚਵਾ ਜੂਗੀ, ਪੰਦਰਾਂ ਸੋਲਾਂ ਦੀ ਗਾਰੰਟੀ ਦੇ ਦੀ ਦੇ ਦਾਂਗੇ
ਸਤਾਰਾਂ ਕਿਲੋ ਬਾਈ ਕਹਿੰਦਾ ਚਵਾ ਦੂ, ਸੋਲਾਂ ਦੀ ਰਹੂਗੀ ਗਾਰੰਟੀ। ਤੇਰਾਂ ਤੋਂ ਚੌਦਾਂ ਕਿਲੋ ਬੋਲਾ ਆ ਗਿਆ ਹਾਜ਼ਰ। ਤੇ ਨਾਲ ਇਹਦੇ ਆ ਗਈ ਮੰਨ ਲਓ ਕੱਟੀ। ਤੇ ਕੁਆਲਿਟੀ ਚੈੱਕ ਕਰ ਸਕਦੇ ਹੋ, ਚੜਾਈ ਵੀ ਫੁੱਲ ਰਹੂਗੀ ਉੱਤੋਂ। ਤੇ ਬਾਕੀ ਆਰਡਰ ਤਾਂ ਬੜਾ ਕਮਾਲ ਦਾ ਰੱਖਦੀ ਆ ਝੋਟੀ, ਇੱਥੋਂ ਕਰ ਸਕਦੇ ਚੈੱਕ।
ਬਾਈ। ਇਹ ਦੋ ਹੀ ਇੱਕੋ ਹੀ ਆ, ਪੈਂਤੀ ਕਿਲੋ ਜੋੜਾ ਦੁੱਧ ਚਵਾ ਜੂਗਾ ਜੀ।
ਠੀਕ ਆ ਗੱਲ, ਇੱਧਰ ਨੂੰ ਕਰ ਲਾ ਨਾਲ ਨੂੰ ਇਹਦੇ।
ਹਾਂ, ਚੌਂਤੀ ਕਿਲੋ ਦੀ ਗਾਰੰਟੀ ਹੋਊਗੀ, ਪੈਂਤੀ ਛੱਤੀ ਕਿਲੋ ਆਰਾਮ ਨਾਲ ਚਵਾ ਜੂਗਾ ਜੀ।
ਠੀਕ ਆ ਗੱਲ।
ਹਾਂਜੀ,
ਚੌਂਤੀ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਆਹ ਜੋੜੇ ਦੀ, ਪੈਂਤੀ ਛੱਤੀ ਕਿਲੋ ਦੁੱਧ ਚਵਾ ਦੂਗਾ। ਤੇ ਇਹ ਜੋੜੇ ਦੀ ਜੇ ਕੋਈ ਇਕੱਠੀਆਂ ਲੈਂਦਾ ਭਰਾ, ਦੋ ਪਹੁੰਚ ਕਰ ਦਿਆਂਗੇ।
ਕਰ ਦਵਾਂਗੇ ਜੀ, ਤੇ ਆਲ ਪੰਜਾਬ ਦੀ ਜੀ ਪੂਰਾ।
ਕਿੱਥੇ ਕਿੱਥੇ ਦੀ ਕਰ ਦਿਆਂਗੇ? ਆਲ ਪੰਜਾਬ, ਜਿੰਨਾ ਮਰਜ਼ੀ ਕਿਰਾਇਆ ਲੱਗ ਜੇ।
ਹਾਂਜੀ ਹਾਂਜੀ, ਜੋੜੇ ਦੀ ਹੋਊਗੀ ਜੀ, ਇਕੱਲੇ ਦੀ ਨਹੀਂ।
ਓਕੇ, ਜੋੜੇ ਦੀ ਹੋਊ, ਆ ਸੱਜਣ ਛੱਡ ਕੇ ਆਊਗਾ।
ਹਾਂਜੀ ਹਾਂਜੀ, ਤੇ ਪੇਮੈਂਟ ਵੀ ਆਪਾਂ ਅੱਧੀ, ਜੇ ਕੋਈ ਆਨਲਾਈਨ ਦਾ ਸਭ ਤੋਂ ਵਧੀਆ ਜੀ ਆਪਣੀ ਪਾਸ ਕਰਕੇ ਲੈ ਜਾਓ, ਮੈਂ ਤਾਂ ਇਹ ਕਹਿੰਦਾ।
ਠੀਕ ਆ ਗੱਲ, ਠੀਕ ਆ ਗੱਲ,
ਜੇ ਉਸ ਤੋਂ ਬਾਅਦ ਵੀ ਜੇ ਕੋਈ ਆਨਲਾਈਨ ਲੈਂਦਾ, ਅੱਧੀ ਪੇਮੈਂਟ ਅਕਾਊਂਟ 'ਚ ਲਵਾਂਗੇ, ਅੱਧੀ ਜੇ ਅਗਲੇ ਦੇ ਘਰ ਚਵਾਈ ਪਸੰਦ ਹੋਈ ਤਾਂ ਉਦੋਂ ਦਵੇ ਜੀ, ਨਹੀਂ ਤਾਂ ਮਈਆਂ ਸਾਡੀਆਂ।
ਠੀਕ ਆ ਜੀ। ਓਕੇ, ਘਰੇ ਗੱਡੀ ਚੋਂ ਲਾ ਕੇ ਪਾਸ ਕਰ ਦੇ।
ਹਾਂ, ਨਹੀਂ ਤਾਂ ਫਿਰ ਕਿਰਾਇਆ ਲਵਾਂਗੇ ਇਕੱਲਾ।
ਠੀਕ ਆ ਗੱਲ।
ਹਾਂਜੀ, ਇਹ ਬਾਈ ਜੀ ਸੇਲ ਹੋ ਗਈ ਆ, ਬਾਈਆਂ ਨੇ ਲੈ ਲਈ ਆ ਝੋਟੀ,
ਤੇ ਹੁਣ ਲੈ ਆ ਚੋਬਰਾ ਤਿੰਨ ਨੰਬਰ ਵਾਲੀ ਆ। ਇਹ ਹੋ ਗਈ ਸੇਲ, ਤੋੜ ਕੇ ਤਾਂ ਦਿਖਾ ਦਈਏ। ਆ ਲੈ ਆ ਲੈ ਆ, ਉਰਲੇ ਬੰਨੇ ਲਿਆ, ਨਾਲ ਕੱਟੀ।
ਕੱਟੀ ਇਹਦੇ ਮਗਰੇ ਆ। ਹਾਂਜੀ ਹਾਂਜੀ, ਦੂਜਾ ਸੂਆ ਜੀ,
ਇਹਦਾ ਆਪ ਵੀ ਕੱਟੀ ਲੱਗਦੀ ਹੈ ਨਾ। ਸੂਆ ਇਹਦਾ ਸੂਆ ਦੂਜਾ ਤੇ ਲੰਮੀ ਆ ਗਈ ਪੂਰੀ ਫੁੱਲ, ਹਾਈਟ ਵੀ ਚੰਗੀ ਆ। ਤੇ ਬਾਕੀ ਢਾਂਚਾ ਬੜਾ ਕਮਾਲ ਦਾ ਰੱਖਦੀ ਆ। ਆਰਡਰ ਇਹ ਮੰਨ ਲਓ ਬਿਲਕੁਲ ਨਾਲ ਲੱਗਮਾ ਲੇਵਾ ਰੱਖੂਗੀ, ਲਫਾਫਾ ਜਾਂ ਨਹੀਂ ਰੱਖਦੀ, ਖਾਲੀ ਜਾਂ ਕਹਿ ਲਈਏ ਕਿਸੇ ਵੀ ਪੱਖ ਤੋਂ। ਕਿੰਨੇ ਦਿਨ ਦਾ ਸੂਆ ਮਣੀ ਇਹਦਾ?
ਤਾਜੀ ਸੂਈ ਸੀ, ਅੱਠਾਂ ਕੁ ਦਿਨਾਂ ਦੀ, ਅੱਠਾਂ ਨੌਂ ਦਿਨਾਂ ਦੀ,
ਅੱਠਾਂ ਨੂੰ ਆਉਂਦੇ ਨੇ। ਕਿੰਨਾ ਕੁ ਦੁੱਧ ਹਾਜ਼ਰ ਹੈ ਇਹਦੇ ਕੋਲੇ?
ਪੰਦਰਾਂ ਸੋਲਾਂ ਕਿਲੋ ਸਟਾਰਟ, ਅਠਾਰਾਂ ਕਿਲੋ ਝੋਟੀ ਆਰਾਮ ਨਾਲ ਚਵਾ ਜੂਗੀ।
ਆ ਪੰਦਰਾਂ ਸੋਲਾਂ ਤੋਂ ਸਟਾਰਟਿੰਗ ਆ, ਬਾਈ ਕਹਿੰਦਾ ਸਤਾਰਾਂ ਅਠਾਰਾਂ ਦੇ ਲਗਭਗ ਚਵਾ ਦੂਗੀ। ਇਹ ਝੋਟੀ ਹੋ ਗਈ ਮੰਨ ਲਓ ਸੇਲ।
ਇਹਦੇ ਵਾਸਤੇ ਬਾਈ ਨੂੰ ਘੰਟੀ ਨਾ ਲਾਇਓ। ਇਹ ਕਿਹੜੇ ਏਰੀਏ ਚੱਲੀ ਆ ਮਨੀ?
ਆ ਬਾਈ ਲੁਧਿਆਣਾ ਏਰੀਆ ਰਹਿ ਗਿਆ ਜੀ।
ਠੀਕ ਆ ਗੱਲ।
ਹਾਂਜੀ।
ਹਾਂ, ਇਹ ਬਾਈ ਕਹਿੰਦਾ ਚੱਲੀ ਆ ਲੁਧਿਆਣੇ ਏਰੀਏ 'ਚ। ਨੰਬਰ ਇਹਦਾ ਰਹੂਗਾ ਤੀਜਾ। ਇਹ ਫੋਰ ਸੇਲ ਹੋ ਚੁੱਕੀ ਆ।
ਰੁਕ ਜਾ
ਇਹ ਝੋਟੀਆਂ ਦੋ ਪੈਂਡਿੰਗ ਨੇ ਤੇ ਇਧਰਲੀਆਂ ਵੀ ਪੈਂਡਿੰਗ ਨੇ।
ਬਾਈ, ਇੱਥੇ ਆਈ ਮਾੜਾ ਜਿਹਾ ਲੇਵੇ ਤੇ ਦੇਖ ਲੇਵਾ,
ਆ ਗਿਆ, ਆ ਗਿਆ, ਆ ਗਿਆ। ਇਹ ਇੱਥੋਂ ਕਰਾ ਦਈਏ ਚੈੱਕ ਨਾ।
ਹਾਂ ਬਟਣਾ ਵਾਲਾ ਲੇਵਾ
ਬਾਟਣਾ, ਨਾੜਾਂ, ਹੱਥੀ ਚਵਾਈ ਵਾਲਾ ਥਣ, ਬਾਡੀ ਦਾ ਢਾਂਚਾ ਤੇ ਤੋਰਨ ਵਾਲਾ ਵੀ ਵਿੱਚ ਹੀ ਬੰਦਾ, ਸਾਰੇ ਹੀ ਕੰਮ ਅਸਲਾ, ਸਾਰਾ ਹੀ ਕੰਮ ਅਸਲਾ।
ਸਾਰਾ ਕੁਛ ਆਸਾ ਲਿਆ ਤੂੰ ਚੱਕ ਕੇ
ਕਮਾ ਲਿਆ, ਕਮਾ ਲਿਆ।
ਕੱਟਾ ਮਗਰਿਆ।
ਨਾਲ ਮੇਲ ਕਾਫ ਨਾਲ ਆ ਗਿਆ ਸੱਜਣੋ ਮੇਲ ਕਾਫ।
ਹਾਂਜੀ ਕੱਲ ਆ ਦੇਖੀ ਬਾਈ, ਆ ਤੂੰ ਤੋਂ ਲੈ ਕੇ ਧੁੰਨੀ ਤੱਕ ਲੇਵਾ ਲੱਗਾ ਆ।
ਇਹਦਾ ਆਰਡਰ ਚੈੱਕ ਕਰ ਸਕਦੇ ਹੋ ਗਾਂਹ ਵਾਲੇ ਬੰਨਿਓ। ਇਹ ਇੱਥੋਂ ਆਹ ਠੋਸ ਪੂਰਾ।
ਹਾਂਜੀ
ਸੂਆ ਬਣੀ ਇਹਦਾ,
ਸੂਆ ਦੂਜਾ ਜੀ।
ਸੂਆ ਦੂਜਾ।
ਹਾਂਜੀ
ਤੇ ਬਾਕੀ ਢਾਂਚਾ ਕਰ ਸਕਦੇ ਹੋ ਚੈੱਕ ਇੱਥੋਂ ਨਾ, ਅਸਲ ਰਹਿਣ ਵਾਲੇ ਪੂਰੀ।
ਹਾਂ ਢਾਂਚਾ ਜੀ।
ਤੇਰੇ ਵਾਲੇ ਬੰਨੇ ਘੁਮਾ ਲੈ, ਇਧਰਲੇ ਬੰਨੇ, ਇਧਰਲੇ ਬੰਨੇ ਘੁਮਾ ਦੇ। ਕਿੰਨੇ ਦਿਨ ਦਾ ਸੂਆ?
ਸੂਆ ਭਾਜੀ ਇਹ ਛੇਆਂ ਪੰਜਾਂ ਛੇਆਂ ਦੇ ਸੂਈ ਆ, ਤਾਜ਼ੀਆਂ ਸੂਈਆਂ ਹੁੰਦੀਆਂ, ਕੋਈ ਮੈਲੇ ਮੂਲੇ ਤੇ ਆਪਣੇ ਤੋਂ ਚੱਲਣ ਵਾਲੀਆਂ ਮਈਆਂ ਹੁੰਦੀਆਂ ਜੀ।
ਓਕੇ, ਠੀਕ ਆ ਗੱਲ। ਪੰਜਾਂ ਛੇਆਂ ਦਿਨਾਂ ਦੀ ਸੂਈ ਤੇ ਹਾਜ਼ਰ ਕਿੰਨੀ ਆ ਬੋਲੀ?
ਉਹ ਦੇਖ ਪੰਦਰਾਂ ਕਿਲੋ ਸਟਾਰਟ ਹੋਈ ਆ ਜਿਹਦਾ ਚੌਦਾਂ ਪੰਦਰਾਂ ਤੋਂ ਅਠਾਰਾਂ ਕਿਲੋ ਝੋਟੀ ਆਰਾਮ ਨਾਲ ਚਵਾ ਜੂਗੀ।
ਚੌਦਾਂ ਪੰਦਰਾਂ ਤੋਂ ਸਟਾਰਟਿੰਗ, ਪੰਦਰਾਂ ਕਿਲੋ ਤੋਂ ਬਾਈ ਕਹਿੰਦਾ ਸਟਾਰਟਿੰਗ ਆ, ਸਤਾਰਾਂ ਅਠਾਰਾਂ ਦੇ ਲਗਭਗ ਚਵਾ ਦੂ। ਇਹ ਇਕੱਲਾ ਬਾਈ ਕਹਿੰਦਾ ਕਹਿਣ ਵਾਲਾ ਸੀਨ ਨਹੀਂ, ਇਹਨਾਂ ਨੇ ਜਿਹੜਾ ਦੁੱਧ ਆ ਨਾ ਚਬਾਉਣਾ ਜਾ ਕੇ, ਇਹ ਇੱਥੋਂ ਇੱਥੋਂ ਕਰ ਸਕਦੇ ਚੈੱਕ।
ਇੱਥੇ ਆ ਬਾਈ ਨਾੜਾਂ ਦਿਖਾਈ,
ਪੂਛ ਫੜੀ ਮਾੜੀ। ਤੇ ਅਗਲੇ ਬੰਨੇ ਪਹਿਲਾਂ ਤੁਹਾਨੂੰ ਅਗਲੇ ਬੰਨੇ ਆਰਡਰ ਚੈੱਕ ਕਰਾ ਦਈਏ ਇਹ ਵੀ ਗਾਂ ਵਾਲੇ ਬੰਨੇ ਆਰਡਰ ਕਿੰਨਾ ਕੁ।
ਆ ਦੇ ਲੇਵਾ ਕਿੱਥੇ ਤੱਕ ਲੱਗਾ।
ਇਹਦੀ ਅਗਾੜੀ ਵੀ ਚੰਗੀ ਪਾਉਂਗੇ ਤੁਸੀਂ, ਅਗਾੜੀ ਇਹਦੀ ਚੰਗੀ ਰਹਿਣ ਵਾਲੀ ਆ, ਕਿਉਂਕਿ ਆਰਡਰ ਗਾਂ ਵਾਲੇ ਬੰਨੇ ਵੀ ਫੁੱਲ ਰੱਖਦੀ ਆ ਤੇ ਸਿੰਗੀ ਸੁੰਗੀ ਵੀ ਬੰਦ ਆ ਗਈ।
ਹਾਂਜੀ
ਤੇ ਮਨੀ ਨੰਬਰ ਕਿਹੜਾ ਆ ਗਿਆ ਇਹਦਾ?
ਚੌਥਾ ਬਾਈ ਜੀ,
ਨੰਬਰ ਆ ਗਿਆ ਚੌਥਾ ਤੇ ਨਾਲ ਇਹਦੇ ਆ ਗਿਆ ਮੇਲ ਕਾਫ ਤੇ ਕੁਆਲਿਟੀ ਪੂਰੀ ਅਸਲ ਆ ਗਈ ਇੱਥੇ ਤੋਂ ਨਾ। ਇਹਦੀ ਬਾਡੀ ਦੀ ਬਣਤਰ, ਆਰਡਰ ਕੁਆਲਿਟੀ ਤੇ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਤੇ ਹੁਣ ਜੋ ਭਰਾ ਲਿਆ ਪੰਜ ਨੰਬਰ ਵਾਲੀ
ਤਾਜੀ ਸੂਈ ਆ ਬਾਈ, ਕੱਟੀ ਮਗਰਿਆ, ਉਹ ਨਾੜੂ ਨਾਲ ਆ
ਨਾਲ ਆ ਗਈ ਕੱਟੀ। ਤੇ ਫੇਸ ਕਰੀ ਝੋਟੀ ਦਾ ਉਰਲੇ ਬੰਨੇ, ਇੱਥੇ ਖੜੀ ਖੜੀ ਦੀ ਕਰਦੇ। ਇਹ ਇਹ ਇੱਥੇ ਇੱਥੋਂ ਇੱਥੋਂ ਕਰਾ ਦੇ ਚੈੱਕ। ਪੰਜਾਬ ਸ਼ਿੰਗਾਰ ਹੀ ਆ ਨਾ, ਤੇ ਇਹ ਤਾਂ ਪੰਜਾਬ ਸ਼ਿੰਗਾਰ ਵਾਲਾ ਕੰਮ ਹੀ ਆ।
ਬਾਈ, ਇਹ ਕੱਟੀ ਮਗਰਿਆ, ਤਾਜੀ ਸੂਈ ਆ।
ਇੱਥੋਂ ਇੱਥੋਂ ਕਰ ਸਕਦੇ ਨਾਲ ਕੱਟੀ ਤੇ ਬਿਊਟੀ ਚ ਆ ਗਈ ਪੂਰੀ ਫੁੱਲ।
ਆਹ ਦੇਖੋ ਬੱਚਾ ਦਿਖਾ ਦੀ,
ਹਾਂ, ਕੱਟੀ ਮੈਂ ਕਰਾਤੀ ਚੈੱਕ, ਨਾੜੂ ਨਾਲ ਹੀ ਆ ਗਿਆ ਤੇ ਉੱਤੋਂ ਬਿਲਕੁਲ ਸਟੇਟ ਪਾਉਂਗੇ। ਤੇ ਬਾਕੀ ਇੱਥੇ ਤੇ ਉਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹਦਾ ਸੂਆ ਮਨੀ?
ਉਹ ਪਹਿਲਣੇ ਆ ਚਾਰ ਦੰਦ ਜੀ।
ਸੂਆ ਪਹਿਲਾ, ਦੰਦੋਂ ਚੌਗੀ ਆ।
ਹਾਂਜੀ
ਸੂਆ ਪਹਿਲਾ ਬਾਈ ਕਹਿੰਦਾ, ਦੰਦੋਂ ਆ ਗਈ ਚੌਗੀ। ਤੇ ਕੁਆਲਿਟੀ ਇਹ ਕਹੂੰਗਾ ਪੂਰੀ ਅਸਲ ਕੁਆਲਿਟੀ ਆ ਵੀ ਇਹ ਇਹਦੇ ਚ ਨਹੀਂ, ਕੁਆਲਿਟੀ 'ਚ ਸਮਝੌਤੇ ਵਾਲਾ ਕੰਮ ਨਹੀਂ ਮਿਲੂਗਾ ਤੁਹਾਨੂੰ ਬਿਲਕੁਲ ਵੀ। ਇਹ ਇੱਥੋਂ ਇੱਥੋਂ ਕਰ ਸਕਦੇ ਚੈੱਕ। ਲੈ ਚੱਲ ਚੋਬਰਾ ਉਧਰ ਦੇ ਬੰਨੇ। ਕਿੰਨੇ ਦਿਨ ਦੀ ਸੂਈ ਹੋ ਗਈ ਮਣੀ?
ਅੱਜ ਪੰਜਵੇਂ ਤੋਂ ਛੇਵਾਂ ਦਿਨ ਹੈ ਜੀ।
ਕਿੰਨੀ ਬੋਲੀ ਆ?
ਚੌਦਾਂ ਪੰਦਰਾਂ ਚੌਦਾਂ ਤੇਰਾਂ ਚੌਦਾਂ ਤੋਂ ਉੱਪਰ ਉੱਪਰ ਸਟਾਰਟ ਹੋਈ ਹੈ ਜੀ।
ਹਾਂ, ਦੰਦੋਂ ਚੌਗੀ ਨਾਲ ਕੱਟੀ, ਸੂਆ ਪਹਿਲਾ, ਤੇਰਾਂ ਤੇ ਚੌਦਾਂ ਕਿਲੋ ਬੋਲੇ ਤੋਂ ਆ ਗਈ ਸਟਾਰਟ। ਤੇ ਢਾਂਚਾ ਝੋਟੀ ਦਾ ਦੱਸਦਾ ਵੀ ਯਾਰ ਬਹੁਤ ਕਮਾਲ ਦੀ ਚੀਜ਼ ਆ ਇਹ।
ਜੀ।
ਬਾਈ ਜੀ ਆ ਇਹਦੇ ਇਹਦੇ ਜਿੰਨੀ ਮੋਟੀ ਚਵਾਈ ਮੋਟੀ ਆ ਜਿੰਨੀ ਤੇ ਚਵਾਈ ਜਾਂਗ ਜਿੰਨੀ।
ਅਗਲੇ ਸੂਏ 'ਚ ਜਾ ਕੇ ਨਾ ਡੰਡੇ ਜਿੰਨੀ ਡਾਂਗ ਜਿਹੀ ਆ ਡਾਂਗ ਵਰਗੀ ਚਵਾਈ ਆ ਬਾਈ ਕਹਿੰਦਾ। ਘਰੀ ਮਾੜੀ ਇੱਕ ਸਾਈਡ ਨੂੰ ਸਾਈਡ ਨੂੰ ਕਰਦੇ ਇੱਕ ਬੰਨੇ, ਇਹ ਇੱਥੋਂ ਆਰਡਰ ਕਰ ਲਓ ਚੈੱਕ।
ਹਲੋ
ਪਹਿਲਾਂ ਤਾਂ ਆਰਡਰ ਦਾ ਨਾ ਠੋਸ ਪਾਣੀ ਚੈੱਕ ਕਰ ਲਓ ਵੀ ਠੋਸ ਕਿੰਨਾ ਲੇਵਾ, ਤੇ ਇੱਥੇ ਤੋਂ ਕੱਟੀ ਦੀ ਕਰ ਲਓ ਮੰਨ ਲਓ ਬਿਊਟੀ ਚੈੱਕ। ਇਹ ਦੰਦੋ ਚੌਗੀ ਨਾਲ ਕੱਟੀ, ਤੇਰਾਂ ਤੋਂ ਚੌਦਾਂ ਕਿਲੋ ਬੌਲੀ ਇਹਦੇ ਕੋਲ ਅੱਜ ਚਵਾ ਕੇ ਦੇਣੀ ਆ। ਕਿੰਨਾ ਦੁੱਧ ਚਵਾਊ ਮਨੀ ਪੀਕ ਲੈਵਲ ਤੇ?
ਕੱਟੀ ਸੋਲਾਂ ਕਿਲੋ ਦੁੱਧ ਆਰਾਮ ਨਾਲ ਚਵਾਊ ਤਾਂ ਰੱਖ ਲਿਓ।
ਠੀਕ ਆ ਗੱਲ ਆ।
ਹਾਂਜੀ
ਪਹਿਲਣਾ ਨੂੰ ਇਹੋ ਜਿਹਾ ਸਰੀਰ ਨਹੀਂ ਲੱਗਦਾ ਜਿਵੇਂ ਇਹ ਕੱਟੀ ਨੂੰ ਸਰੀਰ ਲੱਗਿਆ ਹੋਇਆ।
ਭਾਜੀ, ਸਾਰੀਆਂ ਚੀਜ਼ਾਂ ਪੂਰੀਆਂ, ਝੋਟੀ ਜੈਡ ਬਲੈਕ ਆ ਗਈ।
ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ, ਐਦਾਂ ਦਾ ਸਰੀਰ ਨਹੀਂ ਲੱਗਦਾ ਕੱਟੀਆਂ ਨੂੰ ਜਿਵੇਂ ਇਹਨਾਂ ਨੂੰ ਕੁਆਲਿਟੀ ਲੱਗੀ ਹੋਈ ਆ। ਤੇ ਹੁਣ ਲਿਆ ਚੋਬਰਾ ਛੇ ਨੰਬਰ ਵਾਲੀ, ਇਹ ਮੇਰਾ ਖਿਆਲ ਆ ਗੱਬਣ ਹਨਾ?
ਭਾਜੀ ਗੱਭਣ ਲੈਂਦੇ ਨਹੀਂ, ਪਰ ਗੱਭਣ
ਹਾਂ, ਗੱਬਣ ਮੈਂ ਤੈਨੂੰ ਕਹਿ ਨਹੀਂ ਲੱਗਿਆ ਸੀ ਵੀ ਆਪਾਂ ਕਦੀ ਫੜਦੇ ਆ ਗੱਬਣ ਦਾ।
ਗੱਭਣ ਉਹ ਲਈ ਜਾਂਦੀ ਆ ਜਿਹੜੇ ਪੂਰੇ ਗੁਣ ਪਤਾ ਹੋਵੇ।
ਠੀਕ ਆ, ਜਿਹੜੀ ਦੀ ਪੱਕੀ ਜੀ ਰਿਪੋਰਟ ਹੋਵੇ।
ਹਾਂਜੀ, ਪੱਕੀ ਜੀ ਰਿਪੋਰਟ ਆਪਣੀ ਆਪਣੀ ਪਿਛਲੇ ਸਾਲ ਦੀ ਵੀ ਹੈ, ਮੈਂ ਦੇਖੀ ਆ ਜੀ।
ਪਿਛਲੇ ਸਾਲ ਆਪਣੀ ਦੇਖੀ ਵੀ ਆ।
ਹਾਂਜੀ ਹਾਂਜੀ।
ਓਕੇ, ਸੂਆ ਇਹਦਾ
ਦੂ ਦੂਏ ਸੂਏ ਸੂਣੀ ਆ,
ਉਰਲੇ ਬੰਨੇ ਘੁਮਾ ਲਾ ਜਾਮਣ ਦੇ ਉਰਲੇ ਬੰਨੇ ਘੁਮਾ ਲਾ ਚੋਬਰਾ।
ਦੂਏ ਸੂਏ ਸੂਣੀ ਆ ਜੀ।
ਠੀਕ ਆ ਗੱਲ।
ਹਾਂਜੀ,
ਸੂਆ ਸੂੰਦੀ ਆ, ਦੂਜਾ ਦਿਨ ਕਿੰਨੇ ਕੱਢੂ ਮਨੀ ਇਹ?
ਬਸ ਦੋ ਤਿੰਨ ਦਿਨ ਦਿਨ ਲਾਊਗੀ, ਗੱਡੀ 'ਚ ਆ ਗਈ ਆ, ਹੁਣ ਪਤਾ ਨਹੀਂ ਰਾਤ ਨੂੰ ਸੂਪ ਪਵੇ ਜੀ।
ਠੀਕ ਆ ਗੱਲ।
ਹਾਂਜੀ ਹਾਂਜੀ।
ਤਿਆਰੀ ਸੋਹਣੀ ਆ ਨਾ,
ਤੇ ਚਵਾਈ ਬਾਈ ਬਾਹਲੀ ਟੌਪ ਦੀ ਲੱਗੀ ਆ।
ਤਿਆਰੀ ਆ ਗਈ ਪੂਰੀ ਸੋਹਣੀ। ਤੇ ਦੁੱਧ ਕਿੰਨਾ ਚਵਾ ਕੇ ਆਈ ਆ ਪਹਿਲਣ?
ਪਲੂਣ ਨੇ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਚਵਾਇਆ ਜੀ।
ਪੰਦਰਾਂ ਤੋਂ ਸੋਲਾਂ ਕਿਲੋ, ਬਰੀਕ ਫੁੱਲ ਆ ਨਾ।
ਹਾਂਜੀ,
ਦਿਨ ਬਾਈ ਕਹਿੰਦਾ ਇੱਕ ਦੋ ਕੱਢ ਵੀ ਸਕਦੀ ਆ, ਗੱਡੀ 'ਚ ਹੱਲ ਚੱਲ ਹੋ ਗਈ, ਸੂ ਵੀ ਸਕਦੀ ਆ, ਪਰ ਤਿਆਰੀ ਬਹੁਤ ਸੋਹਣੀ ਆ ਝੋਟੀ ਦੀ।
ਤਿਆਰ ਹੀ। ਹਾਂਜੀ,
ਤੇ ਇੱਥੇ ਤੋਂ ਇਹਦਾ ਆਰਡਰ ਚੈੱਕ ਕਰ ਸਕਦੇ ਹੋ। ਤੇ ਸੁਭਾਅ ਦੀ ਇਹ ਮੰਨ ਲਓ ਜਮੇ ਠੰਡੀ ਪਾਉਂਗੇ, ਚਗਾਲਾ ਕਰੀ ਜਾਂਦੀ ਆ, ਗਰਮੀ ਵਾਲਾ ਸੀਨ ਨਹੀਂ ਹੈਗਾ।
ਜੇ ਕਿਸ ਜੇ ਕਿਸੇ ਨੇ ਗੱਭਣ ਵੀ ਲਈ, ਪਿੱਛੇ ਦੀ ਸਾਰੀ ਚੀਜ਼ ਦੀ ਜ਼ਿੰਮੇਵਾਰੀ ਹੈ ਜੀ।
ਠੀਕ ਆ, ਭਾਰ ਬੋਝ ਦੀ, ਥਣ ਵੱਧ ਘੱਟ ਦੀ ਸਭ ਠੀਕ ਆ ਗੱਲ ਆ।
ਹਾਂ, ਛਿੱਟਾ ਵੀ ਮਾਰੇ ਉਹ ਵੀ ਆਪਣੀ ਹੈ ਜੀ। ਹਾਂਜੀ
ਜੇ ਭਰਾ ਕਹਿੰਦਾ ਵੀ ਡਰਨ ਵਾਲੀ ਲੋੜ ਨਹੀਂ, ਗੱਭਣੇ ਲੈ ਜਾਓ ਅੱਖਾਂ ਮੀਚ ਕੇ, ਗਾਰੰਟੀ ਰਹੂਗੀ ਭਾਰ ਬੋਝ ਦੀ, ਥਣ ਵੱਧ ਘੱਟ ਦੀ, ਸ਼ਰਲੇ ਛਿੱਟੇ ਦੀ।
ਜੀ,
ਤੇ ਦੁੱਧ ਮੈਂ ਇਹ ਕਹਿਣਾ ਹੁੰਦਾ ਵੀ ਅੱਗੇ ਨਾ ਮਾਲਕ ਦੀ ਸੇਵਾ ਤੇ ਡਿਪੈਂਡ ਹੁੰਦਾ, ਉਹਦੀ ਕੇਅਰ ਤੇ ਡਿਪੈਂਡ ਹੁੰਦਾ।
ਸਾਰੀ ਜੀ। ਭਾਜੀ ਇੰਨੇ ਨਾਲ ਵੀਹ ਕਿਲੋ ਆਪਾਂ ਨੂੰ ਉਹ ਕਹਿੰਦੇ ਜਿਹੜੀ ਮਰਜ਼ੀ ਥਾਪ ਤੇ ਫੜਾ ਦੀ, ਆਪਾਂ ਅਠਾਰਾਂ ਦੀ ਤੇ ਫੜਾ ਦੇਵਾਂਗੇ ਜੀ।
ਠੀਕ ਆ ਗੱਲ ਆ।
ਹਾਂਜੀ,
ਬੱਗੀ ਬਾਕੀ ਅੱਗੇ ਜੇ ਗੱਲ ਕਰ ਲਈਏ ਕੇਅਰ ਤੇ ਡਿਪੈਂਡ ਰਹਿੰਦਾ।
ਕੇ ਤੇ
ਇਧਰਲੇ ਬੰਨੇ ਤਾਂ ਤੁਹਾਨੂੰ ਨਾ ਮੋਹਰਾ ਦੀਆਂ ਦਿਖਾਤੀਆਂ ਛੇ, ਇੱਕ ਵਾਰੀ ਕੈਮਰਾ ਫੇਰ ਮਾਰ ਦਿੰਨੇ ਆ ਤੇ ਲਾਸਟ ਤੇ ਤੁਹਾਨੂੰ ਬੂਰੀ ਦਾ ਤੋਹਫਾ ਦਿਖਾਊਂਗਾ। ਛੇ ਝੋਟੀਆਂ ਤਾਂ ਇਹ ਦਿਖਾਤੀਆਂ, ਇਹਨਾਂ ਚੋਂ ਇੱਕ ਸੇਲ ਹੋਈ ਆ, ਪੰਜ ਮਿਲ ਜਾਣਗੀਆਂ ਮੋਹਰਾ ਦੀਆਂ। ਤੇ ਆਹ ਤੋਹਫਾ ਹਲੇ ਖੜਾ, ਇਹਦੇ ਨਾਲ ਬੱਚਾ ਕੀ ਆ?
ਆ ਦੇ ਬਾਈ ਕੱਟੀ ਲੇਵਾ
ਨਾਲ ਵੀ ਕੱਟੀ ਆ, ਤਿਲ ਆ ਗਿਆ ਨਾ ਜਿਵੇਂ ਤਾਰੇ ਹੁੰਦੇ ਆਸਮਾਨ ਤੇ।
ਤੈਲ ਆ ਗਏ, ਪਿਓਰ ਬੂਰੀ ਆ ਗਈ ਜੀ।
ਆ ਜਾ ਉਹ ਲੈ ਆ, ਲੈ ਆ ਚੋਬਰਾ, ਲੈ ਆ, ਇਧਰਲੇ ਬੰਨੇ ਲਿਆ।
ਹਾਂਜੀ
ਇਹ ਵੀ ਕਰਦਾ ਅੜੀ ਪੂਰੀ ਹੈ ਨਾ।
ਹਾਂਜੀ,
ਆ ਲੈ ਆ, ਲੈ ਆ। ਹੈ
ਬ੍ਰਾਂਡ ਆ ਬਾਈ ਜੀ ਪੂਰਾ।
ਬ੍ਰਾਂਡ, ਬਰਾਊਨ ਬ੍ਰਾਂਡ।
ਹਾਂਜੀ, Brown brand.
ਠੀਕ ਹੈ ਗੱਲ, ਸੋਨੇ ਰੰਗੀ ਕਹਿ ਸਕਦੇ ਆ ਠੇਠ ਪੰਜਾਬੀ ਚ ਕਹਿ ਲਈਏ ਆ, ਠੇਠ ਪੰਜਾਬੀ ਚ ਕਹਿ ਲਈਏ ਸੋਨੇ ਰੰਗੀ, ਇੰਗਲਿਸ਼ ਚ ਕਹਿ ਲਈਏ ਤਾਂ ਬਰਾਊਨ ਕਹਿ ਸਕਦੇ ਆ।
ਹਾਂਜੀ ਜੀ।
ਸੂਆ ਮਣੀ ਇਹਦਾ?
ਦੂਜਾ ਸੂਆ ਜੀ।
ਸੂਆ ਦੂਜਾ, ਤੇ ਗਰਦਨ ਉੱਪਰ ਚੱਕ ਕੇ ਤੁਰ- ਤੁਰਦੀ ਆ ਨਾ, ਅਸਲ ਕਹਿ ਲਈਏ।
ਹਾਂਜੀ,
ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਇੱਥੋਂ ਦੀ ਘੁਮਾ ਲਾ, ਤੇਰੇ ਮਾਂਗਰੇ ਆ ਗਿਆ ਮੈਂ। ਤੋਰ ਲੰਬੀ ਜੀ ਲੈ ਚੱਲ ਇਹਨੂੰ ਫਿਰ ਹੁਣ। ਬੱਚਾ ਕੀ ਆ ਮਨੀ ਨਾਲ ਇਹਦੇ?
ਕੱਟੀ ਜੀ।
ਨਾਲ ਕੱਟੀ ਆ, ਇੱਥੋਂ ਘੁਮਾ ਲਾ ਬਾਈ।
ਉਤਲੇ ਬੰਨੇ ਘੁਮਾ ਲਾ। ਨਾਲ ਆ ਗਈ ਕੱਟੀ ਤੇ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੇ ਤੋਂ, ਸਿੰਗਾਂ ਤੋਂ ਲਾ ਕੇ ਤੇ ਬਾਡੀ ਦੀ ਬਣਤਰ ਤੋਂ ਲਾ ਕੇ। ਇੱਥੋਂ ਇਹਦੀ ਲੰਬਾਈ ਚੈੱਕ ਕਰ ਲਿਓ, ਲੰਬੀ ਵੀ ਪੂਰੀ ਫੁੱਲ ਰਹੂਗੀ ਤੇ ਬਾਕੀ ਸਟਰਕਚਰ ਬੜਾ ਮਜ਼ਬੂਤ ਆ ਝੋਟੀ ਦਾ, ਇਹ ਇੱਥੋਂ ਚੈੱਕ ਕਰ ਸਕਦੇ ਹੋ।
ਨਾੜਾ ਨੂੜਾ ਪੂਰਾ ਹੀ ਹੈ।
ਕਿੰਨੇ ਦਿਨ ਦਾ ਸੂਆ ਮਨੀ ਇਹਦਾ?
ਹਾਂਜੀ, ਸੂਆ ਹੈਗਾ ਦਸਾਂ ਤੋਂ ਗਿਆਰਾਂ ਬਾਰਾਂ ਕੁ ਦਿਨ ਦੀ ਸੂਈ ਹੈਗੀ ਇਹ।
ਕਿੰਨੇ ਦਿਨ ਦਾ? ਬਾਰਾਂ ਦਿਨ ਦੀ ਸੂਈ, ਵੀਹ ਕਿਲੋ ਦੁੱਧ, ਜਿਵੇਂ ਤਾਂ ਸਟਾਰਟਿੰਗ 'ਚ ਦੱਸਿਆ ਵੀ ਇਹਦੇ ਕੋਲੇ ਤਿਆਰ ਦੁੱਧ ਆ ਬੂਰੀ ਕੋਲੇ ਹਨਾ।
ਹੈਗਾ ਏ ਤਿਆਰ। ਹਾਂਜੀ,
ਆ ਬੂਰੀਆਂ ਮਿਲ ਤਾਂ ਬਹੁਤ ਜਾਂਦੀਆਂ ਪਰ ਇੰਨੀ ਤਿਆਰੀ ਵਾਲੀਆਂ ਘੱਟ ਮਿਲਦੀਆਂ। ਕੇਰਾਂ ਹੋਰ ਤੋਰਦੇ ਆ ਇਹਨੂੰ, ਐ ਕਿਹੜਾ ਥੱਕਦਾ ਤੂੰ?
ਇਹ ਆਪਣੇ ਚੋਬਰ ਦੇ ਸਿਰ ਬਰੋਬਰ ਆ ਜੀ।
ਆ ਉਹ ਸਿਰ ਬਰੋਬਰ ਆ, ਸਿਰ ਬਰੋਬਰ ਆ। ਲੈ ਚਲਾ ਇਹਨੂੰ ਅੰਦਰਲੇ ਅੰਦਰਲੇ ਬੰਨੇ ਚਲਾ ਦੇ, ਚਲਾ ਦੇ, ਚਲਾ ਦੇ। ਤੇ ਨਾਲ ਵੀ ਕੱਟੀ ਤੇ ਦੁੱਧ ਵੀ ਵੀਹ ਕਿਲੋ ਅੱਜ ਇਹਦੇ ਬੂਰੀ ਕੋਲੇ ਆ ਗਿਆ ਤਿਆਰ। ਕਿੰਨਾ ਦੁੱਧ ਚਵਾਊਗੀ ਮਨੀ ਪੀਕ ਲੈਵਲ ਤੇ?
ਬਾਈ ਤੇਈ ਕਿਲੋ, ਉਹ ਕਹਿੰਦੇ ਚੌਵੀ ਕਿਲੋ ਗਾਰੰਟੀ ਤੇ ਬਾਈ ਕਿਲੋ ਦੀ ਆਪਾਂ ਵੀ ਦੇ ਦਾਂਗੇ।
ਅੰਦਰਲੇ ਬੰਨੀ ਘੁਮਾ ਲਾ। ਬਾਈ ਕਿਲੋ ਦੀ ਦੇ ਦਾਂਗੇ ਬਾਈ ਕਹਿੰਦਾ ਗਾਰੰਟੀ। ਬੂਰੀ ਤੁਹਾਨੂੰ ਨਾ ਮੰਨ ਲਓ ਇਹ ਮੰਨ ਲਓ ਵੀ ਪੂਰੀ ਅਸਲ ਲੱਗਿਆ ਦਿਖਾਉਣ।
ਹਾਂਜੀ,
ਇੱਥੇ ਤੋਂ ਫੇਸ ਕੁਆਲਿਟੀ, ਬਾਡੀ ਸਟਰਕਚਰ ਤੇ ਢਾਂਚਾ ਚੈੱਕ ਕਰ ਸਕਦੇ ਹੋ। ਮੂੰਹ ਉੱਪਰ ਕਰਕੇ ਤੁਰਦੀ ਆ, ਮੈਂ ਰਿੰਗ 'ਚ ਤੁਰਦੀ ਹੁੰਦੀ ਆ ਨਾ।
ਬਹੁਤ ਕੰਪੀਟੀਸ਼ਨ ਵਾਲਾ ਤੋਰਾ ਹੈ ਜੀ।
ਤੇ ਲੇਵਾ ਬੜਾ ਠੋਸ ਆ ਨਾ।
ਵਾਹ, ਇੱਕ ਇਹ ਨੀਲੀ ਰਾਵੀ ਟੱਚ ਨਹੀਂ ਆ, ਪਿਓਰ ਮੋਹਰਾ ਜਿਹਾ ਜੀ।
ਹਾਂ, ਪਿਓਰ ਬੂਰੀ।
ਹਾਂਜੀ,
ਕਰੀ ਕਰੀ ਫੇਸ ਕਰੀ ਉਰਲੇ ਬੰਨੇ ਦਾ, ਕਰਦੇ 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 ਫੇਸ ਕਰਦੇ,
ਕੋਈ ਇੱਕ ਚਿੱਟਾ ਵਾਲ ਨਹੀਂ ਹੋਊਗਾ ਜੀ।
ਥੱਲੇ ਨੂੰ ਕਰਦੇ ਮੂੰਹ ਥੋੜਾ ਜਿਹਾ। ਇਹ ਇੱਥੋਂ ਚੈੱਕ ਕਰ ਲਿਓ, ਇਹ ਉਹ ਨਹੀਂ ਹੋਊਗੀ ਵੀ ਬੱਲ ਹੋਊਗਾ ਹਨਾ, ਬੱਲੀ ਨਹੀਂ ਹੈਗੀ।
ਹਾਂਜੀ, ਤੇ ਮਗਰ ਬੱਚਾ ਵੀ ਸੇਮ ਇਹਦੇ ਵਰਗਾ ਆ ਜੀ।
ਇਹ ਮੰਨ ਲਓ ਪਲੇਨ ਬੂਰੀ ਆ ਗਈ, ਜਮਾ ਪਲੇਨ ਬੂਰੀ, ਜਿਹੜੀ ਭਰਾ ਕਹਿੰਦੇ ਪਲੇਨ ਬੂਰੀ ਚਾਹੀਦਾ ਬਿਨਾਂ ਬੱਲ ਤੋਂ, ਕੱਲੇ ਬੂਰੇ ਕਲਰ ਚ ਆ ਗਈ। ਤੇ ਜਿਹੜੀ ਇਹਦੇ ਨਾਲ ਕੱਟੀ ਆ, ਕੱਟੀ ਵੀ ਤੁਹਾਨੂੰ ਚੈੱਕ ਕਰਾ ਦੂੰਗਾ, ਕੱਲੇ ਬੂਰੇ ਕਲਰ 'ਚ ਹੀ ਆ ਗਈ ਕੱਟੀ। ਕਿਉਂਕਿ ਉਹੀ ਗੱਲ ਆ, ਇੰਨੇ ਦੁੱਧ ਵਾਲੀ ਤੇ ਕੱਟੀ ਲੈਣ ਜਾਂਦੇ ਆ ਮਾਰਕੀਟ 'ਚ, ਕੱਟੀ ਵੀ ਖਾ ਖਾਸੇ ਪੈਸਿਆਂ ਦੀ ਹੋ ਜਾਂਦੀ ਆ।
ਕੱਟੇ। ਹਾਂਜੀ
ਤੇ ਬਾਕੀ ਝੋਟੀ ਉਦਾਂ ਵੀ ਚੰਗੀ ਆ, ਬਾਡੀ ਦੀ ਬਣਤਰ ਵੀ ਚੰਗੀ ਆ, ਆਰਡਰ ਦੀ ਸ਼ੇਪ ਵੀ। ਤੇ ਖਾਸ ਗੱਲ ਇਹਦੀ ਇਹ ਆ ਵੀ ਦੁੱਧ ਇਹਦੇ ਕੋਲ ਤਿਆਰੀ ਦਾ ਹਨਾ, ਤਿਆਰੀ ਵਾਲਾ ਦੁੱਧ ਆ ਗਿਆ।
ਹਾਂਜੀ,
ਲੈ ਬੰਦੇ ਚੋਬਰਾ ਘੁਮਾ ਕੇ ਇੱਕ ਝੋਟੀ ਤੇਰੇ ਤੋਂ ਕੇਰਾਂ ਹੋਰ ਤਰਵਾਉਂਗਾ, ਆਹ ਝੋਟੀ ਤੋਰ ਦੇ ਕੇਰਾਂ ਹੋਰ।
ਪਲੂਣ ਜੀ।
ਹਾਂਜੀ ਹਾਂਜੀ, ਲੈ ਤੋਰ ਚੋਬਰਾ ਇਹਨੂੰ ਕੇਰਾਂ ਹੋਰ ਤੋਰ ਯਾਰ, ਬਾਹਲੀ ਪਸੰਦ ਆਈ ਆ ਕਹਿ ਲਈਏ ਪਰਸਨਲ ਤੌਰ ਦੀ। ਇਹਨੂੰ ਸਲਾਹ ਸੀ, ਮੈਂ ਕਿਹਾ ਆਹ ਝੋਟੀ ਕੇਰਾਂ ਹੋਰ ਤਰਵਾਉਣੀ ਆ ਇਹ ਤੂੰ। ਇਹ ਇੱਥੋਂ ਕਰ ਸਕਦੇ ਹੋ ਢਾਂਚਾ ਚੈੱਕ। ਕੀ ਡਿਟੇਲ ਦੱਸੀ ਦੀ ਮਣੀ ਇਹਦੀ?
ਪਹਿਲੇ ਸੂਏ ਚਾਰ ਦੰਦ ਜੀ।
ਘੁਮਾ ਲਾ ਬਈ, ਇੱਥੋਂ ਘੁਮਾ ਲਾ। ਇਹ ਚੌਗੀ ਆ ਗਈ ਸੀ ਪਹਿਲਣ, ਨਾਲ ਵੀ ਇਹਦੇ ਕੱਟੀ ਸੀ ਹਨਾ, ਇਹਦੇ ਨਾਲ ਵੀ ਕੱਟੀ ਚੌਗੀ ਆ ਪਹਿਲਣ।
ਹਾਂਜੀ,
ਇਹਨੂੰ ਤਾਂ ਜੀ ਇਹ ਕਰਦਾ ਵੀ ਮੈਂ ਤੁਹਾਨੂੰ ਨਾ
ਤਿੰਨ ਘਰ ਆ ਗਏ ਬਾਈ ਜੀ, ਇਹਨੂੰ ਬਾਰ-ਬਾਰ ਤੋਰ ਕੇ ਦੇਖ ਕੇ ਚੱਲ ਗਏ।
ਹੈ।
ਤੁਸੀਂ ਨਹੀਂ ਵੀ ਤਿੰਨ ਘਰ ਪਹਿਲੋਂ ਵੀ ਇੱਥੇ ਆ ਗਿਆ ਉੱਤਰਦੀ ਤੇ ਜੀ।
ਠੀਕ ਆ ਗੱਲ। ਚੌਥਾ ਘਰ ਸਾਡਾ ਮੰਨ ਲਾ, ਫਿਰ ਅਸੀਂ ਤੋਰੀ ਜਾਂਦੇ ਆ ਇਹਨੂੰ ਵਾਰ-ਵਾਰ।
ਹਾਂ ਹਾਂਜੀ,
ਕੁਆਲਿਟੀ ਵਾਲੀ ਚੀਜ਼ ਆ, ਉਹੀ ਗੱਲ ਆ। ਇੱਥੋਂ ਚੈੱਕ ਕਰਿਓ ਢਾਂਚਾ, ਰੰਗ,
ਪਤਾ ਨਹੀਂ ਕਿਹਦੇ ਦਾਣਾ ਪਾਣੀ ਹੈ ਝੋਟੀ ਦਾ ਵੀ ਐਂ ਕਹਿੰਦੇ ਮੈਨੂੰ ਛੱਡ ਕੇ ਨਾ ਜਾ।
ਕਰਮ ਵਾਲੇ ਸੱਜਣ ਦੇ ਜਾਊਗੀ ਕਿਸੇ ਦੇ।
ਹਾਂ, ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਲੈ ਬੋਲ ਮਨੀ ਨੰਬਰ ਤੇਰਾ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦਾ ਪਿੰਡ ਆ ਗਿਆ। ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਪਹੁੰਚੇ ਆ। ਪਸ਼ੂ ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।